ਹਾਂਜੀ ਦੋਸਤੋ ਤੇ ਸੱਜਣੋ, welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ pigeon Unplugged ਤੇ। ਹੋਰ ਭਰਾਓ ਸੁਣਾਓ ਸਾਰਿਆਂ ਦਾ ਕੀ ਹਾਲ ਚਾਲ ਆ, ਕਿਵੇਂ ਆ ਸਾਡੀ ਸਿਹਤ ਤਬੀਅਤ, ਕਿਵੇਂ ਜਾਨਵਰ ਪੰਛੀ? ਤੇ ਜਿਵੇਂ ਆਪਾਂ ਵੀਡੀਓ ਪਾਈ ਸੀ ਆਪਣੇ ਚੈਨਲ ਤੇ ਅੱਜ ਤੋਂ 1.5 ਮਹੀਨਾ ਪਹਿਲਾਂ ਕਿ ਗਰਮੀ ਕਰਾਊਗੀ ਐਰਕਾ ਪੂਰੀ ਆਤ, ਤੇ ਕੋਈ ਲੋਕ ਆਂਦੇ ਯਾਰ ਐਰਕਾ ਗਰਮੀ ਗੁਰਮੀ ਕਿਹੜੀ ਪੈਣੀ ਆ। ਅਜੇ ਵੀਰ ਜੀ ਵਿਸਾਖ ਦਾ ਮਹੀਨਾ 15 ਦਿਨ ਗਿਆ ਤੇ ਟੈਂਪਰੇਚਰ 41 42, ਕੱਲ੍ਹ 41 ਤੋਂ ਪਲੱਸ ਟੈਂਪਰੇਚਰ ਸੀ ਸਾਡੇ ਇੱਥੇ ਅੰਮ੍ਰਿਤਸਰ ਡਿਸਟ੍ਰਿਕਟ 'ਚ, ਤੇ ਜਦ ਕਿ ਪੰਜਾਬ 'ਚ ਬਠਿੰਡਾ ਸਭ ਤੋਂ ਗਰਮ ਆ, 42 42 ਤੋਂ ਉੱਪਰ ਚੱਲਦਾ ਉੱਥੇ। ਤੇ ਬਹੁਤ ਹੀ ਵਧੀਆ ਲੱਗਾ ਐਰਕਾ ਮੌਸਮ, ਤੇ ਅੱਗੇ ਜੇਠ ਦਾ ਮਹੀਨਾ ਤੇ ਜੇ ਸੁੱਖ ਨਾਲ ਚੜ੍ਹਨਾ। ਤੇ kbuter ਆਪਾਂ ਵੀ ਡਾਏ ਆ, ਵਧੀਆ ਡਏ ਆ, ਫਿਰਤ ਲਈ ਫਿਰ ਆਪਾਂ ਜਾ ਵੇਖੋ ਤੁਹਾਡੇ ਸਾਹਮਣੇ ਮਾਰਨ ਦੇ ਚੱਕਰਾਂ ਨੀਵੇਂ ਆਏ ਫਿਰ, ਤੇ ਵਧੀਆ ਸੀਨ ਚੱਲੀ ਜਾਂਦਾ। ਹੋਰ ਸੁਣਾਓ ਸਾਰਿਆਂ ਦਾ ਕਿਵੇਂ ਆ ਸਿਸਟਮ? ਤੇ ਸਭ ਤੋਂ ਪਹਿਲਾਂ ਸਾਰਿਆਂ ਭਰਾਵਾਂ ਦਾ ਧੰਨਵਾਦ ਬਹੁਤ ਕਿ ਸਾਡੀਆਂ ਵੀਡੀਓ ਨੂੰ ਬੜਾ ਐਪਰੀਸ਼ੀਏਟ ਕਰ ਰਹੇ ਆ ਭਰਾ ਸਾਰੇ, ਜਿਹੜੀ ਪਿਛਲੀ ਵੀਡੀਓ ਪਾਈ ਆਪਾਂ। ਤੇ ਅੱਜ ਤੁਹਾਡੇ ਵਾਸਤੇ ਬਹੁਤ ਹੀ ਯੂਨੀਕ, ਬਹੁਤ ਹੀ ਵਧੀਆ ਇੱਕ ਟੌਪਿਕ ਲੈ ਕੇ ਆਇਆ ਵੀ ਗਰਮੀ ਦੇ ਵਿੱਚ ਉਡਾਰਾਂ ਕਬੂਤਰਾਂ ਜਦੋਂ ਆਪਾਂ ਲਵਾਉਂਦੇ ਆ ਬਾਜ਼ੀਆਂ ਜਾਂ ਕਿਵੇਂ, ਤੇ ਕਿਹੜੀ ਖੁਰਾਕ ਦਈਏ ਕਬੂਤਰਾਂ ਨੂੰ ਕਿ ਜਿਹੜਾ ਕਬੂਤਰਾਂ ਦੀ ਐਨਰਜੀ, ਸਟੈਮਨਾ, ਉਸ ਤੋਂ ਬਾਅਦ ਇਹਨਾਂ ਦੀ ਅੰਦਰੂਨੀ ਤਾਕਤ ਉਹਦੇ ਨਾਲ ਬਿਲਡ ਹੋਵੇ। ਤੇ ਬਹੁਤ ਵਧੀਆ ਤੁਹਾਨੂੰ ਨੋਰਮਲ ਜਿਹੀਆਂ ਚੀਜ਼ਾਂ ਦੱਸੂੰਗਾ। ਅੱਧੇ ਤੋਂ ਜ਼ਿਆਦਾ ਦੁਨੀਆ ਬਦਾਮਾਂ ਪਿੱਛੇ ਸ਼ਦਾਈ ਹੋਈ। ਬਦਾਮਾਂ ਦੀ ਇੱਕ ਆਪਣੀ ਚੀਜ਼ ਆ, ਇਹਨਾਂ ਚੀਜ਼ਾਂ ਦੀ ਇੱਕ ਆਪਣੀ ਅਲੱਗ ਫੰਕਸ਼ਨ ਆ। ਤੇ ਬਣੇ ਰਹੋ ਸਾਡੇ ਨਾਲ, ਬਹੁਤ ਵਧੀਆ ਵੀਡੀਓ ਰਹਿਣ ਵਾਲੀ ਅੱਜ ਦੀ, ਮਿਸ ਨਾ ਕਰਿਓ। ਤੇ ਹੋਰ ਵੀ ਕਈ ਵੀਰ ਵਿੱਚ ਸਵਾਲ ਕਰਦੇ, ਆਪਣੇ ਚੈਨਲ 'ਤੇ ਬਾਈ ਵੀਡੀਓ ਸਾਰੀਆਂ ਪਈਆਂ, ਵੇਖੋ ਪਿੱਛੇ ਜਾ ਕੇ ਸਾਰੀਆਂ ਵੀਡੀਓ ਪਈਆਂ। ਤੇ ਅੱਗੇ ਵੀ ਤੁਹਾਡੇ ਵਾਸਤੇ ਵਧੀਆ ਟੌਪਿਕ ਲੈ ਕੇ ਆ ਰਹੇ ਹਾਂ ਬੜੇ। ਟਾਈਮ ਵੀਰ ਜੀ ਲੱਗਦਾ ਨਹੀਂ, ਤਾਂ ਕਰਕੇ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਰਹੀ ਆ। ਤੇ ਅੱਜ ਲੈ ਕੇ ਟਾਈਮ ਕੱਢ ਕੇ ਥੋੜ੍ਹਾ ਜਿਹਾ ਆਏ ਹਾਂ, ਸਮਾਂ ਹੈਗਾ ਤੇ ਮੈਂ ਚਲੋ ਆਪਾਂ ਵੀਡੀਓ ਬਣਾ ਦਿੰਦੇ ਹਾਂ। ਠੀਕ ਹੈ ਜੀ, ਤੇ ਬਣੇ ਰਹੋ ਸਾਡੇ ਨਾਲ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜਲਦੀ ਤੋਂ ਜਲਦੀ, ਸਾਡੇ ਚੈਨਲ ਨੂੰ ਲਾਈਕ ਵੀ ਕਰੋ ਤੇ ਸ਼ੇਅਰ ਕਰਿਆ ਕਰੋ ਅੱਗੇ, ਤੇ ਕਮੈਂਟ ਕਰਕੇ ਦੱਸੋ ਵੀ ਅੱਗੇ ਕਿਹੜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ। ਠੀਕ ਹੈ ਵੀਰ ਜੀ। ਤੇ ਕਬੂਤਰਾਂ ਤੁਹਾਨੂੰ ਮੈਂ ਕਬੂਤਰਾਂ ਦਾ ਵੀ ਸ਼ੌਂਕ ਕਰਾਉਣਾ, ਵਧੀਆ ਡਏ ਉੱਡਣ, ਪਾਣੀ ਲਾਏ ਅਜੇ 15 ਕੁ ml ਤੱਕ ਕੰਮ ਚੱਲ ਗਿਆ ਸੂਈ, 15-20 ml ਲਾ ਕੇ ਉਡਾ ਰਹੇ ਆ। ਤੇ ਵਧੀਆ kbuter ਵੀ ਆਪਣੇ ਸਿਸਟਮ 'ਚ ਵਧੀਆ ਉੱਡਣ ਡੇ ਆ। ਕੋਈ ਅਜੇ ਖੁਰਾਕ ਨਹੀਂ ਸ਼ੁਰੂ ਕੀਤੀ, ਰੱਬ ਨੂੰ ਜਾਣ ਦੇਣੀ, ਪਿੱਛੇ ਬਾਬਾ ਚੱਲਦਾ, ਪਰਮਾਤਮਾ ਦਾ ਨਾਂ ਚੱਲਦਾ ਪਿੱਛੇ, ਕੋਈ ਬਦਾਮ ਨਹੀਂ ਸ਼ੁਰੂ ਕੀਤਾ ਅਜੇ। ਤੇ ਵਧੀਆ kbuter ਆਪਣਾ ਪਰਫਾਰਮੈਂਸ ਦੇ ਰਿਹਾ, ਵਧੀਆ ਉੱਡਣ ਡੇ ਆ। ਤੇ ਅਗਾਂਹ ਜਾ ਕੇ ਜੇ 1 ਤਰੀਕ ਤੋਂ ਇਹਨਾਂ ਦੀ ਖੁਰਾਕ ਖਰੂਕ ਸ਼ੁਰੂ ਕਰਾਂਗੇ ਬਦਾਮ। ਠੀਕ ਹੈ ਜੀ, ਜੋ ਮੈਂ ਚੀਜ਼ ਯੂਜ਼ ਕਰਦਾ ਉਹ ਤੁਹਾਨੂੰ ਦੱਸੂੰਗਾ ਤੇ ਤੁਸੀਂ ਵੀ ਯੂਜ਼ ਕਰੋ, ਬਹੁਤ ਹੀ ਤਕੜੇ ਉਹਦੇ ਰਿਜ਼ਲਟ ਆ। ਠੀਕ ਹੈ ਜੀ, ਤੇ ਆ ਜਾਓ ਸਭ ਤੋਂ ਪਹਿਲਾਂ ਕਰਾਉਣਾ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਤੇ ਫਿਰ ਚੱਲੀਏ ਆਪਣੇ ਟੌਪਿਕ ਵੱਲ। ਹਾਂਜੀ ਵੀਰ ਜੀ, ਆਹ ਦੇਖੋ ਇਹ ਦੋ kbuter ਆਪਾਂ ਬਾਹਰ ਛੱਡੇ ਜਾਲ ਤੇ, ਫਿਰ ਕਬੂਤਰਾਂ ਨੂੰ ਆਦਤ ਪੈ ਜਾਂਦੀ ਆ। ਜਿਸ ਤਰ੍ਹਾਂ ਆਪਾਂ ਛਤਰੀ ਤੇ ਬੰਨ੍ਹਦੇ ਆ, ਇੱਥੇ ਆਪਾਂ ਜਾਲ ਤੇ ਛੱਡ ਦਿੰਦੇ। ਤੇ ਆਹ ਇੱਕ ਜੇ ਬੈਠਾ ਆ ਕੇ kbuter, ਤੇ ਆ ਬਾਕੀ ਉੱਡ ਰਹੇ ਆ ਆਪਣੀ ਕਾਲੀ ਕਰਮਾਂ ਵਾਲੀ। ਤੇ ਆਹ ਵੇਖੋ kbuter ਉੱਪਰ ਸਭ ਉੱਡ ਰਹੇ ਆ ਆਪਣੇ, ਵਧੀਆ ਆਪਣਾ ਆ ਜਾ ਕਰ ਰਹੇ ਆ, ਵਧੀਆ ਸਿਸਟਮ। ਤੇ ਬਾਜ਼ੀਆਂ ਪੂਰੇ ਪੰਜਾਬ ਚੱਲ ਰਹੀਆਂ, ਵਧੀਆ ਨਿਬੜ ਵੀ ਰਹੀਆਂ। ਤੇ ਦੂਸਰਿਆਂ ਦਾ ਤੇ ਲਗਭਗ ਕੰਮ ਖਤਮ ਹੀ ਹੋ ਚੁੱਕਾ, ਬਸ ਹੁਣ ਇੱਕ ਦਿਨ ਹੀ ਚੱਲਣ ਡਿਆ। ਤੇ ਆਹ ਵੇਖੋ ਕੁਝ kbuter ਨਵੇਂ ਛੱਡੇ ਵਿੱਚ ਆ ਬੱਗਾ, ਤੇ ਇਹ kbuter ਵੀ ਵਧੀਆ ਨਾਲ ਮਿਲਿਆ ਕਿਸੇ ਨੂੰ। ਕਈ ਵਿੱਚ ਇਹੋ ਜਿਹੇ ਜਿਹਨਾਂ ਨੂੰ 5-5 ml ਹੀ ਪਾਣੀ ਲਾਇਆ ਆਪਾਂ, ਠੀਕ ਹੈ ਜੀ। ਤੇ ਕੁਛ kbuter ਇਹੋ ਜਿਹੇ ਆ ਜਿਨ੍ਹਾਂ ਨੂੰ 15 ਵਾ, ਕੁਛ 20 ਆ, ਤੇ ਉਹ ਸਿਸਟਮ ਦੇ ਹਿਸਾਬ ਨਾਲ ਹੀ ਹੈ, ਜਿਵੇਂ ਜਿਵੇਂ ਚੱਲੀ ਜਾਂਦੇ ਆ ਤਿਵੇਂ ਤਿਵੇਂ ਇਹਨਾਂ ਦਾ ਅਸੀਂ ਪਾਣੀ ਵਧਾਈ ਜਾਈਦਾ ਜਾਂ ਚਲਾਈ ਜਾਈਦਾ, ਠੀਕ ਹੈ ਜੀ। ਤੇ ਆਹ ਵੇਖੋ ਐਂ ਮਾਰ ਕੇ ਚੱਕਰ ਵੜਦੇ ਵਿੱਚ ਜਾ ਕੇ, ਹਵਾ ਵਾ, ਫਿਰ ਹਵਾ 'ਚ ਤੁਹਾਨੂੰ ਪਤਾ kbuter ਬੰਦੀ 'ਚ ਨਹੀਂ ਜਾਂਦਾ ਜਲਦੀ। ਇਹ ਸਾਹਮਣੇ ਉੱਡਣ ਡੇ ਆ ਵਧੀਆ, ਦੋ ਦੋ ਟਾਵਰ ਢਾਈ ਢਾਈ ਟਾਵਰ ਚੱਲ ਜਾਂਦੇ ਆ, ਫਿਰ ਆ ਜਾ ਕਰਦੇ ਆ। ਆ ਰਹੇ ਆ, ਆਹ kbuter ਆਪਣਾ ਵੇਖੋ, ਕਰੋ ਸ਼ੌਂਕ, ਵਧੀਆ ਉੱਡ ਰਿਹਾ। ਡਾਰ ਐ ਪੱਧਰੀ ਡਾਰ ਉੱਡਣ ਡੇ ਆ ਵਧੀਆ, ਕੋਈ ਇਹਨਾਂ ਨੂੰ ਹਵਾ ਹਵਾ ਕੁਝ ਨਹੀਂ ਆਂਦੀ। ਇਹ ਦੇਸੀ kbuter ਨਹੀਂ ਹੈਗੀ ਹਵਾ ਵੱਜੀ ਦੇ ਥੱਲੇ ਡਿੱਗ ਕੇ, ਇਹ ਮਲਵਈ kbuter ਆ, ਪੰਜਾਬੀ kbuter ਜਿਹਨਾਂ ਨੂੰ ਕਹਿੰਦੇ ਆ। ਇਹ ਹਵਾ ਹਵਾ ਨੂੰ ਨਹੀਂ ਮੰਨਦੇ, ਇਹ ਹਵਾ 'ਚ ਹੋਰ ਖੁਸ਼ ਹੋ ਕੇ ਉੱਡਦੇ ਆ। ਉਹ ਉੱਤੇ ਦੋ ਕਬੂਤਰੀਆਂ ਉੱਡਣ ਡੀਆਂ ਤੇ ਆ ਵਧੀਆ ਉੱਡ ਰਹੇ ਆ। ਤੇ ਨਾਲੇ ਆਪਣਾ ਸ਼ੌਂਕ ਕਰ ਰਹੇ ਆ ਤੇ ਨਾਲੇ ਤੁਹਾਨੂੰ ਅੱਜ ਵੀਡੀਓ ਦਿੰਨੇ ਆ। ਆ ਜਾਓ ਮੇਰੇ ਭਰਾ, ਚੱਲਦੇ ਆ। ਹਾਂਜੀ ਵੀਰ ਜੀ, welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ ਤੇ ਫੇਰ ਅਗੇਨ। ਤੇ ਅੱਜ ਦਾ ਟੌਪਿਕ ਬੜਾ ਹੀ ਵਧੀਆ ਟੌਪਿਕ ਕਿ ਕੀ ਖੁਰਾਕ ਦਈਏ ਆਪਾਂ ਕਬੂਤਰਾਂ ਨੂੰ ਤਾਂ ਜੋ kbuter ਆਪਣੀ ਵਧੀਆ ਫਿਰਤ ਦੇ ਕੇ ਆਉਣ, ਵਧੀਆ ਆਪਣਾ ਜ਼ੋਰ ਲਾ ਕੇ ਆਉਣ। ਤੇ kbuter ਜਦੋਂ ਜ਼ੋਰ ਲਾ ਕੇ ਆਉਂਦੇ ਤੇ ਉਹਨਾਂ ਦੀ ਜਿਹੜੀ ਐਨਰਜੀ ਆ, ਵਿਟਾਮਿਨਸ ਆ, ਇਹ ਸਾਰੀਆਂ ਚੀਜ਼ਾਂ ਪੂਰੀਆਂ ਰਹਿਣ, ਠੀਕ ਹੈ ਵੀਰ ਜੀ। ਤੁਹਾਨੂੰ ਇੱਕ ਛੋਟੀ ਜਿਹੀ ਕੰਬੀਨੇਸ਼ਨ ਦੱਸੂੰਗਾ, ਉਹ ਤੁਸੀਂ ਲਿਆ ਕੇ ਘਰ ਬਣਾ ਕੇ ਰੱਖੋ। ਤੇ ਨਾਲ ਫਿਰ ਬਦਾਮ ਦੀ ਖੁਰਾਕ ਵੀ ਦੱਸੂੰਗਾ ਵੀ ਬਦਾਮ ਦੀ ਖੁਰਾਕ ਨਾਲ ਕਿਵੇਂ ਯੂਜ਼ ਕਰਾਉਣੀ, ਠੀਕ ਆ। ਤੇ ਬੜੀ ਮੈਨੂੰ ਪਰਮਾਤਮਾ ਦੇ ਘਰ ਤੋਂ ਉਮੀਦ ਆ ਕਿ ਵਧੀਆ kbuter ਤੁਹਾਡਾ ਬਦਾਮਾਂ ਤੋਂ ਬਗੈਰ ਜਿਹੜੀ ਮੈਂ ਦੂਜੀ ਖੁਰਾਕ ਦੱਸੂੰਗਾ ਉਹਦੇ 'ਤੇ ਵੀ kbuter ਤੁਹਾਡਾ 7-8 ਘੰਟੇ ਆਰਾਮ ਨਾਲ ਗਰਮੀ 'ਚ ਫਿਰੂਗਾ। ਪਾਣੀ ਪੂਣੀ ਜਦੋਂ ਵਧੀਆ ਚੱਲਣਗੇ ਤੇ ਜੇ ਬਦਾਮ ਬਦੂਮ ਜਾਂ ਹੋਰ ਚੀਜ਼ਾਂ ਤੁਸੀਂ ਵੀ ਯੂਜ਼ ਕਰੋਗੇ ਤਾਂ 10-11 ਘੰਟੇ ਦੀ ਵਧੀਆ ਡਾਰ ਦਿਓ। ਯਾਰ ਗਰਮੀ ਦੇ ਵਿੱਚ 10-12 ਘੰਟੇ ਡਾਰ ਬੜੀ ਹੁੰਦੀ ਆ। 6 ਵਜੇ kbuter ਛੱਡਿਆ ਤੇ 3-4 ਵਜੇ kbuter ਜਿਹੜਾ ਬਹਿੰਦਾ ਨਾ, ਬਾਜ਼ੀਆਂ ਨਿਬੇੜਦੇ ਆ kbuter, ਠੀਕ ਹੈ। ਘਰ ਦੀ ਗੱਲ ਦੱਸਦਾ ਮੈਂ। ਤੇ ਜਿਹੜਾ ਘਰ kbuter 11-12 ਵਜੇ ਤੱਕ ਬਹਿੰਦਾ ਤੇ ਬਾਹਰ ਜਦੋਂ ਬਾਜੀ ਛੱਡਦੀ ਆ ਉਹ kbuter, ਤੁਹਾਨੂੰ ਪਤਾ ਬਾਹਰ ਦਾ ਤੇ ਘਰ ਦਾ ਬੜਾ ਫਰਕ ਆ। ਘਰ kbuter ਦਾ ਅਭਿਆਸ ਹੋਇਆ ਹੁੰਦਾ, ਉਹਨੂੰ ਪਤਾ ਮੈਂ ਇੱਥੇ ਬਹਿਣਾ, ਅਤੇ ਉਹ kbuter ਓਨਾ ਜ਼ੋਰ ਨਹੀਂ ਲਾਉਂਦਾ। ਜਦੋਂ ਜ਼ਿਆਦਾ ਜ਼ੋਰ ਲੱਗਦਾ ਉਹ ਤੋਂ ਪਹਿਲਾਂ kbuter ਬਹਿ ਜਾਂਦਾ। ਅਤੇ ਜਦੋਂ ਅਸੀਂ ਬਾਹਰ ਜਾ ਕੇ kbuter ਛੱਡਦੇ ਹਾਂ ਨਾ ਕਿਸੇ ਦੂਜੀ ਜਗ੍ਹਾ 'ਤੇ, ਜਦੋਂ ਆਪਾਂ ਦੜੇ 'ਤੇ ਜਾ ਕੇ ਛੱਡੀਦਾ, ਅਤੇ ਜਿਹੜੇ ਕਿਸੇ ਵੇਲੇ ਘਰ 10 ਵਜੇ ਉੱਡਣ ਵਾਲੇ ਵੀ ਉੱਥੇ ਬਾਜੀ ਨਿਬੇੜ ਦਿੰਦੇ ਆ, ਕਿਉਂਕਿ kbuter ਘਰ ਲੱਭਦੇ ਰਹਿੰਦੇ ਆ। ਅਤੇ ਹਮੇਸ਼ਾ ਹੀ ਇਹ ਤੁਸੀਂ ਮੰਨ ਕੇ ਚੱਲੋ, ਜਿੰਨੀ kbuter ਘਰ ਉਡਾਰ ਦਿੰਦਾ ਨਾ, ਘਰ ਜਿੰਨਾ ਉੱਡਦਾ, ਅਤੇ ਜੇ ਆਪਾਂ ਉਹਨੂੰ ਬਾਹਰ ਦੜੇ 'ਤੇ ਛੱਡਾਂਗੇ ਨਾ, ਐਂ ਵਧੀਆ ਆਪਣਾ ਬਣਾ ਕੇ ਸੈੱਟ ਕਰਕੇ ਪੂਰਾ, ਅਤੇ 4 ਘੰਟੇ ਮੈਂ ਮੰਨ ਕੇ ਚੱਲਦਾ ਵੀ 4 ਘੰਟੇ ਪ੍ਰਵਾਜ਼ 'ਤੇ kbuter ਵਧਾਉਂਦਾ ਹੀ ਆ। ਅਤੇ ਕਈ ਲੋਕ ਕਹਿੰਦੇ ਯਾਰ ਘਰ ਦੀਆਂ ਬਾਜ਼ੀਆਂ ਸੌਖੀਆਂ, ਬਾਹਰ ਦੀਆਂ ਔਖੀਆਂ। ਮੇਰੇ ਹਿਸਾਬ ਨਾਲ ਜੇ ਤਰੀਕੇ ਨਾਲ ਮੈਂ ਸੋਚਦਾ, ਜੇ ਐਵਰੇਜ ਦੀਆਂ ਬਾਜ਼ੀਆਂ ਪੜਾਉਣੇ, ਉਹਦੇ ਵਿੱਚ ਘਰ ਦੀ ਬਾਜ਼ੀ ਔਖੀ ਹੈ ਯਾਰ। ਘਰ 'ਤੇ kbuter ਤੈਨੂੰ ਪਤਾ ਉਹਦਾ ਘਰ ਆ, ਉਹਨੇ ਉੱਡਦੇ ਆਉਂਦਾ ਥੱਲੇ ਨੂੰ ਜਦੋਂ ਜ਼ੋਰ ਲੱਗਦਾ। ਅਤੇ ਜਦੋਂ ਬਾਹਰ kbuter ਉੱਡਦਾ ਹੁੰਦਾ ਨਾ, ਉਹ ਫਿਰ ਲੱਭਦਾ ਰਹਿੰਦਾ ਘਰ ਆਪਣੀ ਛਤਰੀ, ਨਾ ਕੋਈ ਉੱਥੇ ਛਤਰੀ ਲੱਗੀ ਹੁੰਦੀ ਆ, ਨਾ ਕੋਈ ਕੁਛ ਲੱਗਾ ਹੁੰਦਾ, ਅਤੇ kbuter ਜ਼ਹਿਰ ਹੈ ਕਿ ਵੱਧ ਉੱਡ ਜਾਂਦਾ। ਹੁਣ ਸਾਡੇ ਘਰ ਜਦੋਂ ਅਸੀਂ ਐਵਰੇਜ ਦੀਆਂ ਬਾਜ਼ੀਆਂ ਉਡਾਉਂਦੇ ਹਾਂ ਅਤੇ ਛਤਰੀਆਂ ਵੀ ਲੱਗੀਆਂ ਹੁੰਦੀਆਂ, ਛਤਰੀ 'ਤੇ kbuter ਵੀ ਬੱਝੇ ਹੁੰਦੇ ਆ, ਜਾਲ ਵੀ ਲੱਗੇ ਹੁੰਦੇ ਆ, ਅਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਉਹੋ ਜਿਹੀ ਕੰਡੀਸ਼ਨ ਦੇ ਵਿੱਚ kbuter ਜਲਦੀ ਬਹਿੰਦਾ। ਅਤੇ ਜਦੋਂ ਬਾਹਰ ਆਪਾਂ kbuter ਛੱਡਦੇ ਹਾਂ, ਉੱਥੇ ਕੋਈ ਛਤਰੀ ਨਹੀਂ, ਕੋਈ ਜਾਲ ਨਹੀਂ, ਅਤੇ ਫਿਰ kbuter ਨੇ ਲੱਭ ਕੇ ਅਤੇ ਉਹਦਾ ਇਹ ਹੋ ਸਕਦਾ ਜਾਂ ਵੀ kbuter ਜਲਦੀ ਘਰ ਬਹਿ ਜਾਂਦਾ ਤੁਹਾਨੂੰ ਪਤਾ। ਅਤੇ ਬਾਹਰ ਤਾਂ kbuter 4-5 ਘੰਟੇ ਯਾਰ ਵੱਧ ਉੱਡ ਕੇ ਬਹਿੰਦਾ, ਜਿੰਨਾ ਮਰਜ਼ੀ kbuter ਥੱਕਿਆ ਹੋਵੇ ਜਾਂ ਉਹ ਲਾਉਂਦਾ ਹੀ ਜ਼ੋਰ। ਅਤੇ ਚਲੋ ਜ਼ਿਆਦਾ ਸਮਾਂ ਲੈਂਦਾ, ਮੈਂ ਤੁਹਾਨੂੰ ਲੈ ਕੇ ਆਉਣਾ ਟੋਪਿਕ ਵੱਲ। ਸਭ ਤੋਂ ਪਹਿਲਾਂ ਤਾਂ ਖੁਰਾਕ ਵੀਰ ਜੀ, ਦਾਣਾ ਕਿਹੜਾ ਯੂਜ਼ ਕਰਨਾ। ਸਭ ਤੋਂ ਪਹਿਲਾਂ ਤਾਂ ਕਣਕ ਲੈ ਲਓ 2 ਕਿੱਲੋ, ਜਾਂ ਕਣਕ ਨਾ ਲਓ, ਕਣਕ ਅਲੱਗ ਹੀ ਰਹਿਣ ਦਿਓ, ਉਹਦੇ ਵਿੱਚੋਂ ਤੁਹਾਨੂੰ ਦੱਸ ਦੂੰਗਾ ਕਿਵੇਂ ਪੈਣਾ। ਮੈਂ ਤੁਹਾਨੂੰ 30 ਕੁ ਕਬੂਤਰਾਂ ਦੀ ਖੁਰਾਕ ਦੱਸੂ, 30 ਕਬੂਤਰਾਂ ਨੂੰ ਕਿਵੇਂ, ਉਹਦੇ ਹਿਸਾਬ ਨਾਲ ਤੁਹਾਡੇ ਵੱਧ ਘੱਟ ਤੁਸੀਂ ਆਪਣੇ kbuter ਆਪਣੇ ਹਿਸਾਬ ਨਾਲ ਸੈੱਟ ਕਰਨਾ। ਬਾਜਰਾ ਲਓ ਵੀਰ ਜੀ ਕੋਈ 2 ਕਿੱਲੋ। ਉਸ ਤੋਂ ਬਾਅਦ ਮੂੰਗੀ ਦੀ ਦਾਲ ਹੁੰਦੀ ਹੈ ਇੱਕ, ਉਹ ਲੈ ਲਓ ਵੀਰ ਜੀ 1 ਕਿੱਲੋ। ਮੋਠਾਂ ਦੀ ਦਾਲ ਲਓ ਵੀਰ ਜੀ ਕੋਈ 2 ਕਿੱਲੋ, ਅਤੇ ਕਾਲੇ ਚਣੇ ਲਓ ਵੀਰ ਜੀ 2 ਕਿੱਲੋ। ਇਹ ਸਾਰੀਆਂ ਖੁਰਾਕਾਂ ਨੂੰ ਇਕੱਠੀਆਂ ਕਰ ਲਓ ਜਾਂ ਅਲੱਗ-ਅਲੱਗ ਰਹਿਣ ਦਿਓ, ਜਾਂ ਤੁਸੀਂ ਜਿਵੇਂ ਕਰਨਾ ਚਾਹੁੰਦੇ ਕਰ ਲਓ। ਕਣਕ, ਮੂੰਗੀ, ਮੋਠ, ਬਾਜਰਾ ਅਤੇ ਕਾਲੇ ਚਣੇ। ਕਣਕ ਦੀ ਕੋਈ ਮਿਕਦਾਰ ਨਹੀਂ ਹੈ, ਸਾਰੀਆਂ ਚੀਜ਼ਾਂ ਨੂੰ 2-2 ਕਿੱਲੋ ਲੈ ਕੇ ਮਿਕਸ ਕਰ ਲਓ। ਹੁਣ ਤੁਸੀਂ ਵੀਰ ਜੀ ਕਹਿਣਾ ਯਾਰ ਇੰਨਾ ਮੋਟਾ ਦਾਣਾ ਬਾਜ਼ੀਆਂ 'ਚ ਜਾਂ ਫਿਰਤਾਂ 'ਚ। ਵੀਰ ਜੀ ਮੈਂ ਤੁਹਾਨੂੰ ਤਰੀਕਾ ਦੱਸੂੰਗਾ ਕਿਵੇਂ ਖਵਾਉਣਾ ਵਾ। ਤੁਸੀਂ ਮੋਟਾਂ ਦੇ ਜੋ ਸਵੇਰ ਨੂੰ kbuter ਵਿਹਲੇ ਹੋਇਆ ਕਰਨਗੇ। ਇਹ ਸਾਰਾ ਦਾਣਾ ਲੈ ਲਓ ਅਤੇ ਸ਼ਾਮਾਂ ਨੂੰ ਇਹ ਸਾਰਾ ਦਾਣਾ ਜਿੰਨਾ ਤੁਸੀਂ ਲੈਣਾ, ਇਹ ਦਾਣੇ ਨੂੰ ਤੁਸੀਂ ਲੈਣਾ ਵਾ ਅੱਧਾ ਕਿੱਲੋ ਜਾਂ ਇੱਕ ਕੱਪ ਲੈ ਲਓ, ਉਹਦੇ ਵਿੱਚ ਅੱਧਾ ਕਿੱਲੋ ਦਾਣਾ ਇਹ ਮਿਣ ਲਓ ਅਤੇ ਅੱਧਾ ਕਿੱਲੋ ਕਣਕ ਮਿਣ ਲਓ, ਕਿੱਲੋ ਦਾਣਾ ਹੋ ਗਿਆ। ਕਬੂਤਰਾਂ ਨੂੰ ਬਾਜ਼ੀਆਂ ਵਿੱਚ ਕਦੇ ਵੀ ਭਰ ਪੇਟ ਖਾਣਾ ਨਹੀਂ ਖਵਾਈਦਾ। ਜਦੋਂ ਖਾਸ ਕਰਕੇ ਫਿਰਤ ਹੋਵੇ ਸਵੇਰੇ ਜਾਂ ਅੱਜ, ਥੋੜ੍ਹਾ ਹਲਕੇ kbuter ਨੂੰ ਭੁੱਖੇ ਰੱਖੋ। ਇਹ ਸਾਰਾ ਦਾਣਾ ਵੀਰ ਜੀ ਭੇਂ ਦਿਓ। ਦਾਣਾ ਵੀਰ ਜੀ ਜਦੋਂ ਤੁਸੀਂ ਭੇ ਲਿਆ ਰਾਤ ਨੂੰ, ਚਲੋ ਮੰਨ ਲਓ ਵੀ ਇਹ ਦਾਣਾ ਬਣਦਾ ਤੁਹਾਡਾ ਕਿਲੋ ਦਾਣਾ ਮੰਨ ਲਓ ਤੁਸੀਂ ਭੇ ਲਿਆ ਤੇ 2 ਕਿਲੋ ਵਿੱਚ ਪਾਣੀ ਪਾਓ। 2 ਕਿਲੋ ਪਾਣੀ 'ਚ ਤ੍ਰਿਫਲੇ ਦਾ ਪਾਊਡਰ ਲਓ, ਤ੍ਰਿਫਲੇ ਦੇ ਪਾਊਡਰ ਦਾ ਅੱਧਾ ਚਮਚਾ ਉਹਦੇ ਵਿੱਚ ਸੁੱਟ ਦਿਓ। ਇੱਕ ਢੱਕਣ ਉਹਦੇ ਵਿੱਚ ਵੀਰ ਜੀ ਤੁਸੀਂ ਪਾਓ ਅਰਕ ਗੁਲਾਬ ਦਾ, ਇੱਕ ਢੱਕਣ ਪਾਓ ਅਰਕ ਕਾਹਿਨੀ ਦਾ। ਮੰਨ ਲਓ ਵੀ ਜੇ ਬਾਲਟੀ ਭਰੀ ਹੈ ਤੇ ਉਹ ਤੋਂ ਇੰਨਾ ਕਿ ਜੇ ਦਾਣੇ ਬਾਲਟੀ 'ਚ ਮੰਨ ਲਓ ਅੱਧੀ ਆ ਜਾਂ ਕੁਛ ਥੋੜ੍ਹੇ ਛੋਟੇ ਭਾਂਡੇ ਆ, ਜਿੰਨੇ ਦਾਣੇ ਹੋਣ ਉਹਨੂੰ ਇੰਨਾ ਹੀ ਉੱਪਰ ਪਾਣੀ ਪਾਉਣਾ ਬਸ, ਤੁਸੀਂ ਆਪਣਾ ਹਿਸਾਬ ਆਪੇ ਲਾ ਲਿਓ। ਇਹ ਦਾਣਾ ਭੇ ਦਿਓ ਚੰਗੀ ਤਰ੍ਹਾਂ, ਹੱਥ ਮਾਰ ਕੇ ਵਿੱਚ ਮਿਕਸ ਕਰਕੇ ਰੱਖ ਦਿਓ। ਪਾਣੀ ਓਨਾ ਪਾਓ ਕਿ ਜਿਹੜਾ ਸਵੇਰ ਨੂੰ ਦਾਣੇ ਸਾਰਾ ਪਾਣੀ ਚੁੱਕ ਜਾਣ। ਜਦੋਂ ਸਵੇਰੇ ਤੁਸੀਂ ਉੱਠੋ, ਤੁਸੀਂ ਵੇਖੋ ਵੀ ਪਾਣੀ ਜਿਸ ਹਿਸਾਬ ਦਾ ਪਾਇਆ ਤੇ ਦਾਣਾ ਸਾਰਾ ਪਾਣੀ ਚੁੱਕ ਜੂ। ਉਹਨੂੰ ਚੰਗੀ ਤਰ੍ਹਾਂ ਰਲਾ ਕੇ ਧੋ ਕੇ ਛਾਵੇਂ ਸੁੱਕਣੇ ਪਾ ਦਿਓ। ਤੇ ਜਿਹੜਾ ਚਨੇ ਹੋਣਗੇ ਉਹ ਵੀ ਐਡੇ ਐਡੇ ਫੁੱਲੇ ਹੋਣਗੇ, ਜਿਹੜੇ ਉਹ ਤੋਂ ਬਾਅਦ ਮੂੰਗੀ ਹੋ ਗਈ ਉਹ ਵੀ ਫੁੱਲੀ ਹੋ ਗਈ, ਠੀਕ ਹੈ ਜੀ। ਤੇ ਜਿਹੜੇ ਮੋਠ ਹੋਣਗੇ ਉਹ ਵੀ ਫੁੱਲੇ ਹੋਣਗੇ, ਠੀਕ ਹੈ। ਸਾਰਾ ਦਾਣਾ ਫੁੱਲ ਜਾਂਦਾ। ਜਿਹੜੀ ਚੀਜ਼ ਵਿੱਚ ਆਪਾਂ ਤ੍ਰਿਫਲਾ ਪਾਈ ਆ, ਉਹਨੇ ਜਿੰਨੀ ਗਰਮੀ ਹੈ ਦਾਣੇ ਦੀ ਸਾਰੀ ਦੂਰ ਕਰ ਦੇਣੀ ਆ, ਵਿੱਚ ਡਾਈਜੈਸਟ ਕਰਨ 'ਚ ਵੀ ਬੜੀ ਹੈਲਪ ਦੇਣੀ ਆ। ਹੁਣ ਤੁਹਾਨੂੰ ਮੈਂ ਦੱਸ ਦਿੰਦਾ ਦਾਣੇ ਦਾ ਕੀ ਫੰਕਸ਼ਨ ਆ। ਕਣਕ ਤੁਹਾਨੂੰ ਪਤਾ ਜਿਹੜੀ kbuter ਦਾ ਕਾਰਬ ਜਿਹਨੂੰ ਕਾਰਬੋਹਾਈਡਰੇਟਸ ਕਹਿੰਦੇ, ਉਹ ਵਧਾਉਂਦੀ ਆ। ਯਾਨੀ kbuter ਜਦੋਂ ਗਰਮੀ 'ਚ ਉੱਡਦਾ ਵਾ ਤੇ ਜਿਸ ਤਰ੍ਹਾਂ ਕਈ ਵੀਰ ਕਹਿੰਦੇ ਯਾਰ kbuter ਵੇਟ ਨਹੀਂ ਬਣਾਉਂਦੇ, ਇਹ ਕਣਕ ਜਿਹੜੀ ਹੈ ਵੇਟ ਨਹੀਂ ਟੁੱਟਣ ਦਿੰਦੀ kbuter ਦਾ। ਨੰਬਰ 2 'ਤੇ ਆ ਗਿਆ ਚਨੇ। ਚਨਾ kbuter ਨੂੰ ਤੁਸੀਂ ਵੇਖ ਲਓ ਨਾ, ਪੁਰਾਣੇ ਸਮੇਂ ਲੋਕ ਕਹਿੰਦੇ ਨੇ ਯਾਰ ਚਨੇ ਭਿਉਂ ਕੇ ਖਾਈਏ ਤੇ ਸਵੇਰੇ ਦੌੜ ਲਾਈਏ, ਸਟੈਮਿਨਾ ਬੜਾ ਵੱਧਦਾ। kbuter ਦਾ ਸਟੈਮਿਨਾ ਬਿਲਡ ਕਰਦਾ। ਮੋਠਾਂ ਦੀ ਦਾਲ ਪ੍ਰੋਟੀਨ ਦਾ ਬਹੁਤ ਵਧੀਆ ਸੋਰਸ ਆ, ਤੇ ਜੇ ਹਲਕੇ ਜਿਹੇ ਕਿਤੇ ਉਂਗਰ ਜਾਣ ਤੇ ਗੱਲ ਉਹ ਸਿਰਾ ਹੀ ਲੱਗ ਜਾਂਦੀ ਹੈ, ਠੀਕ ਆ। ਇਹ ਹੋ ਗਿਆ। ਉਸ ਤੋਂ ਬਾਅਦ ਵੀਰ ਜੀ ਆ ਗਿਆ, ਰੱਬ ਤੇਰਾ ਭਲਾ ਕਰੇ, ਬਾਜਰਾ। ਬਾਜਰਾ ਜਿਹੜਾ ਹੁੰਦਾ ਵਾ ਨਾ, kbuter ਦਾ ਸਭ ਤੋਂ ਪਸੰਦੀਦਾ ਦਾਣਾ। ਜਿੰਨੇ ਦਾਣੇ ਮੈਂ ਤੁਹਾਨੂੰ ਦੱਸਤੇ, ਸਾਰਿਆਂ ਨੂੰ ਪਸੰਦੀਦਾ ਦਾਣਾ ਵਾ ਬਾਜਰਾ। ਬਾਜਰਾ kbuter ਇੰਨਾ ਪਸੰਦ ਹੋ ਕੇ ਟੁੱਟ ਕੇ ਪੈਂਦਾ ਵੀ ਜਿਵੇਂ ਉਹਨੇ ਕਦੇ ਵੇਖਿਆ ਹੀ ਨਹੀਂ ਹੁੰਦਾ। ਜਦੋਂ ਬਾਜਰੇ ਦੇ ਦਾਣੇ ਵੀ ਐਡੇ ਐਡੇ ਫੁੱਲ ਜਾਂਦੇ ਆ, ਬਾਜਰੇ ਦੀ ਗਰਮੀ ਭਿਆਨ ਨਿਕਲ ਜਾਣੀ ਤੇ ਬਾਜਰੇ ਵਰਗਾ ਦਾਣਾ ਕੋਈ ਨਹੀਂ। ਇਹਨੇ kbuter ਨੂੰ ਸਲਿਮ ਟ੍ਰਿਮ ਪ੍ਰੋਟੀਨ ਯੂਜ਼ ਦੇਣਾ ਤੇ kbuter ਨੂੰ ਕਦੇ ਵਜਨਦਾਰ ਨਹੀਂ ਬਣ ਦੇਣਾ ਤੇ kbuter ਨੂੰ ਸ਼ੇਪ 'ਚ ਰੱਖਣਾ, ਠੀਕ ਹੈ ਜੀ। ਇਹ ਸਾਰੇ ਮੈਂ ਤੁਹਾਨੂੰ ਦਾਣੇ ਦੱਸ ਦਿੱਤੇ ਆ। ਹਾਂ, ਮੂੰਗੀ ਆ ਗਈ। ਮੂੰਗੀ ਦਾ ਦਾਣਾ ਹਲਕਾ ਜਿਹਾ ਵਿੱਚ ਤਾਂ ਮਾਰੀਦਾ ਵਾ ਤਾਂ ਕਿ ਜਿਹੜੀ ਮੂੰਗੀ ਠੰਡੀ ਹੁੰਦੀ ਆ ਤੇ ਠੰਡਕ ਦਾਣਾ ਵੀ ਵਿੱਚ ਚਾਹੀਦਾ ਹੁੰਦਾ, ਤਾਂ ਕਰਕੇ ਮੂੰਗੀ ਆਪਾਂ ਥੋੜ੍ਹੀ ਜਿਹੀ ਪਾ ਲਈਏ। ਤੇ ਇਹ ਸਾਰਾ ਦਾਣਾ ਤੁਸੀਂ ਵਧੀਆ ਐਂ ਬਣਾ ਵਿਛਾ ਕੇ ਪੱਖੇ ਥੱਲੇ ਸੁੱਕਣੇ ਪਾ ਦੇਣਾ। ਜਿਹੜੇ ਕਬੂਤਰਾਂ ਦੀ ਫਿਰਤ ਅੱਜ ਹੈ ਨਹੀਂ ਆ, ਉਹਨਾਂ ਨੂੰ ਸਵੇਰੇ 10 ਵਜੇ ਇਹ ਦਾਣਾ kbuter ਆਪਣੇ ਸੈੱਟ ਕਰਕੇ ਓਨਾ ਦਾਣਾ ਪਾਓ ਜਿੰਨਾ ਰਜਵਾਂ ਖਾਂਦੇ, ਉਹਨੂੰ ਅੱਧਾ ਦਾਣਾ ਪਾਓ। ਅੱਧਾ ਦਾਣਾ ਪਾ ਕੇ ਵੀਰ ਜੀ ਕਬੂਤਰਾਂ ਨੂੰ ਇਹੋ ਜਿਹੀ ਜਗ੍ਹਾ ਰੱਖੋ ਜਿੱਥੇ kbuter ਵਿੱਠ ਵੁੱਠ ਨੂੰ ਮੂੰਹ ਨਾ ਮਾਰਨ ਜਾਂ ਪਾਣੀ ਪੀਣ ਜਾਂ ਕਿਵੇਂ। ਇੱਕ ਵਾਰੀ ਪਾਣੀ ਪਿਆ ਕੇ ਅੱਗੋਂ ਪਾਣੀ ਚੁੱਕ ਲਓ। ਜਿਹੜਾ ਮੈਂ ਤੁਹਾਨੂੰ ਦੱਸਿਆ ਪਿੱਛੇ ਫੱਕੀ ਦੱਸ ਕੇ ਗਿਆ, ਉਹ ਫੱਕੀ ਪਾਣੀ 'ਚ ਪੱਕੀ ਮਿਲਾ ਦਿਓ ਕੁੱਜੇ 'ਚ, ਉਹ ਪਾਣੀ ਉਹਨਾਂ ਦੇ ਅੱਗੇ ਰੱਖਣਾ, ਉਹ ਹੀ ਪਾਣੀ ਪੀਣ। ਇਹ ਦਾਣਾ ਤੁਸੀਂ ਵੇਖੋਗੇ ਜਦੋਂ ਨੂੰ ਸਵੇਰ ਹੋਊਗੀ, ਇਹ kbuter ਤਕਰੀਬਨ ਦਾਣਾ ਡਾਈਜੈਸਟ ਕਰ ਜਾਣਗੇ। ਜੇ ਨਾ ਵੀ ਡਾਈਜੈਸਟ ਕਰਨਗੇ, ਪਾ ਕੇ 50 ml 60 ਪਾਣੀ ਮਾਰੋ kbuter ਦੇ ਸੰਘ 'ਚ ਤੇ kbuter ਨੂੰ ਪਲਟ ਕੇ ਤੇ kbuter ਨੂੰ ਛੱਡੋ। ਵੀਰ ਜੀ, ਇੱਕ ਹਫ਼ਤਾ ਦਾਣਾ kbuter ਖਾ ਲੂਗੇ ਤੇ ਤੁਹਾਨੂੰ ਖੁਦ ਹੀ ਪਤਾ ਲੱਗ ਜੂ ਵੀ kbuter ਡਾਰ ਕਿੱਥੇ ਲੈ ਗਿਆ ਆਪਣੇ। ਅਜੇ ਮੈਂ ਬਦਾਮਾਂ ਦੀ ਗੱਲ ਨਹੀਂ ਕੀਤੀ, ਬਦਾਮਾਂ ਦੀ ਖਰਾ ਦੱਸੀ ਨਹੀਂ ਆ। ਇਹ ਦਾਣਾ ਹੀ 6 ਘੰਟੇ ਤੱਕ kbuter ਦੀ ਡਾਰ ਲੈ ਜਾਂਦਾ। kbuter ਅੰਦਰੋਂ ਸਟਰੋਂਗ ਰਹਿੰਦਾ ਹੈ, ਬੰਜੀ ਵੀ ਵਿੱਠ ਮਾਰੂਗਾ, ਐ ਸੈੱਟ ਰਹੂਗਾ। ਇਹ ਦਾਣਾ ਵੀਰ ਜੀ ਤੁਸੀਂ ਬਣਾਓ ਤੇ ਜਿਵੇਂ ਮੈਂ ਦੱਸਿਆ ਤਰੀਕਾ ਐਵੇਂ ਯੂਜ਼ ਕਰਾਓ ਕਬੂਤਰਾਂ ਨੂੰ, ਠੀਕ ਆ। ਜਿਹੜੇ kbuter ਤੇ ਫਿਰਤ ਆ ਉਹਨਾਂ ਨੂੰ ਥੋੜ੍ਹਾ ਚਕਵਾਂ ਸਾਡਾ ਹਲਕਾ ਦਾਣਾ ਦਿਓ। ਜਿਹੜੇ ਜਿਹੜੇ kbuter ਫਿਰਤ ਮਾਰ ਕੇ ਆ ਰਹੇ ਆ, 1 ਵਜੇ ਜਾਂ 2 ਵਜੇ ਬਹਿ ਜਾਂਦੇ ਆ, ਘੰਟਾ ਡੇਢ ਘੰਟਾ ਆਰਾਮ ਕਰਾ ਕੇ ਉਹਨਾਂ ਦੇ ਅੱਗੇ ਰਜਵੇਂ ਸੁੱਟੋ ਇਹ ਦਾਣੇ, ਜਿੰਨੇ ਖਾਣੇ ਖਾ ਲੈਣ, ਠੀਕ ਹੈ ਜੀ। ਤੇ ਵੀਰ ਜੀ ਰਿਜ਼ਲਟ ਵੇਖਿਓ ਤੇ ਫਿਰ ਮੇਰੇ ਭਰਾ ਦੱਸਿਓ ਜ਼ਰੂਰ ਵੀ ਰਿਜ਼ਲਟ ਕੀ ਆਇਆ। ਹੁਣ ਆਏ ਨੇ ਬਦਾਮਾਂ ਵਾਲੇ ਬੰਨੇ। ਬਦਾਮ ਵੀਰ ਜੀ ਕੱਟੇ ਪਾ ਲਓ, ਕੁੱਟ ਕੇ ਪਾ ਲਓ, ਇਹ ਤੁਹਾਡੇ ਡਿਪੈਂਡ, ਪਰ ਮੇਰੇ ਹਿਸਾਬ ਨਾਲ ਸਭ ਤੋਂ ਵਧੀਆ ਖੁਰਾਕ ਹੁੰਦੀ ਹੈ ਕੁੱਟ ਕੇ ਬਦਾਮ। ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਦਾ ਕੱਟੇ ਬਦਾਮ ਕਿਵੇਂ ਖਵਾਉਣੇ ਆ। ਰਾਤ ਨੂੰ ਨਾ ਯਾਰ ਬਦਾਮ ਪਿਓ ਕਦੇ ਵੀ, ਬਦਾਮ 4 ਜਾਂ 5 ਘੰਟੇ ਤੋਂ ਵੱਧ ਨਾ ਪਿਓ। ਅਰਲੀ ਮਾਰਨਿੰਗ ਸਵੇਰੇ ਜਾਂ ਰਾਤ ਨੂੰ 10, 12, 1 ਵਜੇ ਬਦਾਮ ਪਿਓ ਜਾਂ 3-4 ਵਜੇ ਹਨੇਰੇ ਦੌਰਾਨ ਬਦਾਮ ਪਿਓ, ਜਿਹੜੇ 5 ਕੁ ਘੰਟੇ ਭਿੱਜੇ ਰਹਿਣ ਤੇ ਉਹਦਾ ਛਿਲਕਾ ਲਾਹ ਜੇ। ਭੇਂ ਕੇ ਕੱਟ ਕੇ ਬਦਾਮ ਰੱਖ ਲਓ। ਇੱਕ ਨਾ ਪਾਊਡਰ ਮਿਲਦਾ ਵਾ ਕਾਲੀ ਮਿਰਚ ਦਾ, ਜਦੋਂ ਬਦਾਮ ਕੱਟ ਤੇ ਇੱਕ ਚੁਟਕੀ ਭਰੋ ਆ ਦੋਵਾਂ, ਇਹਨੂੰ ਪਿੰਚ ਕਹਿੰਦੇ, ਇਹ ਭਰੋ ਉੱਤੇ ਬਦਾਮਾਂ ਦੇ ਛਿਲਕੇ ਤੋਂ 50 ਤੱਕ। ਇਹਦੇ ਨਾਲ kbuter ਬਦਾਮ ਜਲਦੀ ਡਾਈਜੈਸਟ ਹੋਣਗੇ। ਜੇ ਕੁੱਟੀ ਖੁਰਾਕ ਵਿੱਚ ਬਦਾਮ ਲੈ ਲਓ, ਉਸ ਤੋਂ ਬਾਅਦ ਕਾਲੀ ਮਿਰਚ ਲੈ ਲਓ, ਉਸ ਤੋਂ ਬਾਅਦ ਮੁਨੱਕਾ ਲੈ ਲਓ, ਉਸ ਤੋਂ ਬਾਅਦ ਚਨਕੋਜਾ ਆਉਂਦਾ ਇੱਕ, ਉਹ ਲੈ ਲਓ ਤੇ ਥੋੜ੍ਹੇ ਜਿਹੇ ਸੌਂਫ ਦੇ ਦਾਣੇ ਲੈ ਲਓ। ਇਹ ਪਾ ਕੇ ਕੁੱਟ ਕੇ ਰਗੜ ਕੇ ਉਹਦੀਆਂ ਗੋਲੀਆਂ ਬਣਾ ਕੇ ਦਿਓ। ਵੀਰ ਜੀ, ਇਹ ਸਭ ਤੋਂ ਬੈਸਟ ਖੁਰਾਕਾਂ ਵਾ ਡਾਨਾਂ ਦੇ ਵਿੱਚ। ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਿਓ ਵੀਡੀਓ ਅੱਗੇ ਤੋਂ ਅੱਗੇ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਮੇਰੇ ਭਰਾ ਵੀਡੀਓ ਕਿਵੇਂ ਲੱਗੀ। ਤੇ ਅੱਗੇ ਵੀ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਟੌਪਿਕ ਲੈ ਕੇ ਆਉਂਦੇ ਰਵਾਂਗੇ। ਤੇ ਆਹ ਯੂਜ਼ ਕਰੋ ਤੇ ਫਿਰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਕਿਵੇਂ ਲੱਗਾ। ਤੇ ਇੰਨਾ ਹੀ ਕਹਿੰਦੇ ਹੋਏ ਵੀਡੀਓ ਆਪਾਂ ਸਮਾਪਤ ਕਰਦੇ ਹਾਂ, ਟੌਪਿਕ ਲੰਮਾ ਹੋ ਜਾਂਦਾ। ਤੇ ਧੰਨਵਾਦ, ਰੱਬ ਰਾਖਾ।